ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ 'ਚ। ਯੰਤਰ ਲਿਆਂਦਾ ਅੱਜ, ਪੱਠੇ ਵੱਢਣ ਨੂੰ ਬੜੇ ਤੰਗ ਹੁੰਦੇ ਸੀਗੇ। ਮਸ਼ੀਨ ਲਿਆਂਦੀ ਆ ਨਵੀਂ ਪੱਠੇ ਵੱਢਣ ਵਾਲੀ Cutter. ਇਹ ਦੇਖਦੇ ਆ ਕੀ ਕਰਦਾ ਅੱਜ। ਚਾਨਣੇ ਜਿਹੇ ਕਰ ਇਹਨੂੰ, ਦੀਂਹਦਾ ਹੀ ਨਹੀਂਗਾ। ਨਵਾਂ ਯੰਤਰ ਕਿਵੇਂ ਪੈਂਦਾ ਪੈਟਰੋਲ ਇਹਦੇ 'ਚ। ਕੀ ਕਹਿੰਦਾ, ਕਿੰਨਾ ਟਾਈਮ ਨਿਕਲ ਜਾਂਦਾ?
ਇਹਦੇ ਨਾਲ?
ਹਾਂ।
ਉਹਦਾ ਬਹੁਤ ਪੈਂਦਾ ਸੀਗਾ, ਚੈੱਕ ਕਰਦੇ ਆ।
1 ਲੀਟਰ ਪੈਟਰੋਲ ਦਾ ਪਾਏ ਕਿੰਨਾ ਟਾਈਮ ਨਿਕਲੂਗਾ?
ਇਹ 100 ਦਾ ਹਾਂ।
ਪੈਟਰੋਲ? ਇਹਦੇ 'ਚ ਕਿੰਨਾ ਪੈਂਦਾ?
ਆ ਦੇਖਦੇ ਆ ਹੁਣ ਵੀ 100 ਦਾ
ਲੀਟਰ ਪੈਂਦਾ ਹੋਊ ਇਹਦੇ 'ਚ।
ਨਹੀਂ, 80 ਦਾ।
ਹੈਂ?
80 ਦਾ। 80 ਨਹੀਂ, 60 ਕੁ ਦਾ ਹੀ ਆ।
ਚੱਲ ਬੋਲ ਵਾਹਿਗੁਰੂ, ਲਾ ਪਿੱਠੂ ਕਰਾਂ। ਅੱਗੇ ਤਾਂ ਮਾੜਾ ਜਿਹਾ ਊਈਂ ਚਲਾ ਕੇ ਦੇਖਿਆ ਸੀ, ਅੱਜ ਪਤਾ ਲੱਗੂਗਾ ਕੀ ਕਰਦਾ ਵਾ। ਕਿਉਂ ਕਿਲੋ? ਥੱਲਿਓਂ ਖੋਲ੍ਹ ਲੈਣੀ ਸੀ ਕੁੰਡੀ ਜੀ ਯਾਰ।
ਆ ਕਿਲੋ, ਆ ਫੜਾਈ।
ਲੋ ਚੱਕ ਓਏ। ਕਿੱਧਰਲੇ ਪਾਸੇ ਆਊ ਇਹ?
ਇੱਧਰ ਮਰਜ਼ੀ ਫੜਾ ਦੇ। ਇੱਧਰਲੇ ਪਾਸੇ ਆਊ। ਆ ਫੜੀਂ।
ਬੋਦੀ ਦੇ ਵੀ ਭਾਅ ਦੀ ਬਣ ਗਈ ਵੀ ਮਸ਼ੀਨ ਆ ਗਈ ਆ, ਹੁਣ ਹੋਰ ਪਾਸੇ ਬਲੀ ਦੇਣੀ ਪਿਆ ਕਰੂਗੀ। ਕੀ ਕਹਿੰਦਾ ਇਹ? ਕੀ ਹੋ ਗਿਆ? ਕੀ ਹੋ ਗਿਆ ਬੋਦੀ?
ਯਾਰ ਫੀਤਾ ਦੂਜਾ।
ਇਹ ਵੀ ਪੰਗਾ ਹੀ ਆ, ਨਾਲ ਇੱਕ ਬੰਦਾ ਸਟਾਰਟ ਕਰਨ ਨੂੰ ਚਾਹੀਦਾ ਤੈਨੂੰ।
ਚੱਕ ਕੇ ਰੱਖ ਲਈ ਜੀ।
ਹੈਂ? ਸਟਾਰਟ ਕਰਕੇ ਪਾਉਣਾ ਸੀ ਮੋਢਿਆਂ 'ਚ। ਲੈ, ਬੋਦੀ ਨੂੰ ਸਭ ਪਤਾ। ਹਾਂ, ਤਾਂਹ ਨੂੰ ਖਿੱਚਣਾ ਵਾ ਜ਼ੋਰ ਨਾਲ। ਇੰਜਨ ਨੂੰ ਹੱਥ ਰੱਖ, ਇੱਥੇ ਹੱਥ ਰੱਖ, ਹਾਂ। ਜ਼ੋਰ ਦੀ, ਜ਼ੋਰ ਦੀ। ਸੁੱਚ ਸੁੱਚ ਤਾਂ ਨਹੀਂ ਲਾਉਣ ਵਾਲੀ?
ਤੁਸੀਂ ਮਾਰੋ ਖਿੱਚ ਯਾਰ।
ਹੈਂ? ਚੱਲ ਆ ਜਾਂਦਾ ਬੱਚੇ ਤੇ। ਆਹਾ, ਬਣ ਗਈ ਗੱਲ ਕਸ਼ਮੀਤੇ, ਹਨਾ? ਗਰਮੀ ਬਹੁਤ ਆ। ਤੂੰ ਕਿੱਥੇ ਆ ਗਿਆ ਨਾਲ? ਤੂੰ ਨਾਲ ਕਿੱਥੇ ਆ ਗਿਆ? ਐ ਬੋਦੀ ਵੀ ਖੁਸ਼ ਹੋ ਗਿਆ। ਪਾਪਾ। ਪਾਪਾ। ਹਾਂ, ਹਾਂ, ਕਿਵੇਂ ਚੱਲਦਾ ਵਾ? ਚੱਲ ਬੋਦੀ, ਚੱਕੀ ਚੱਲ ਨਾਲ ਨਾਲ ਹੁਣ।
ਇਕੱਠੇ ਕਰ ਲਾ ਉੱਤੋਂ।
ਹਾਂ, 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 ਹਾਂ।
ਡਿੱਗੇ ਡਿੱਗੇ ਬਾਹਲੇ ਕਰਕੇ ਨਹੀਂ ਲੋਟ ਆਉਂਦਾ ਕੰਮ, ਹਨਾ?
ਡਿੱਗੇ ਬਾਹਲੇ ਆ।
ਫੇਰ ਵੀ ਸੌਖਾ ਵਾ।
ਸੌਖਾ, ਚੱਕਣਾ ਹੀ ਆ।
ਬੋਦੀ ਛੇਤੀ ਛੇਤੀ ਕੰਮ ਨਿਬੇੜੀ ਜਾਂਦਾ।
ਹੈਲੋ।
ਤਾਂ ਲੋਟ ਆ ਕੰਮ, ਪਰ ਜੇ ਪੱਠੇ ਖੜ੍ਹੇ ਹੋਣ ਫਿਰ ਵੱਧ ਨਿਬੇੜਾ ਕੰਮ। ਪੱਠੇ ਡਿੱਗੇ ਬਹੁਤ ਆ, ਅੱਧੇ ਕੁ ਉੱਧਰ ਨੂੰ, ਅੱਧੇ ਕੁ ਉੱਧਰ ਨੂੰ। ਪਰਦੀ ਜਾਂਦਾ। ਬੋਦੀ ਦਾ ਨਾ ਗੁੱਟ ਲਾ ਦੀਂ। ਆਹ ਕੰਮ ਵਧੀਆ ਬੂਟੇ ਬਾਟੇ ਬਣਾਉਣ ਨੂੰ ਆਹ, ਹਨਾ ਮੋਟੇ? ਗੋਲ ਗੋਲ ਕਰਦੇ ਹੁਣ ਗੋਲ। ਦੱਸ ਕਿਵੇਂ ਹੌਲੀ ਆ, ਬਾਹਾਂ ਬੂਹਾਂ ਤਾਂ ਨਹੀਂ ਥੱਕਦੀਆਂ?
ਨਾ, ਨਾ, ਬੜੀ ਹੌਲੀ ਆ, ਬੜੀ ਹੌਲੀ ਆ।
ਬਣ ਗਿਆ, ਆਹ ਤਾਂ ਗੋਲ ਜਿਹਾ ਹੋ ਗਿਆ ਜਮੇ।
पीछे प्योर काट दूंगा भाई।
ਹੈਂ?
उसको शायद।
ਉਧਰਲੇ ਪਾਸੇ ਵੀ ਕੱਟ ਦੇ, ਕਹਿੰਦਾ ਰਹਿ ਨਾ ਜਾਵੇ ਪੂਰਾ ਹੁਣ। ਕਿੰਸੂ ਪਹਿਲਵਾਨ।
ਮੋਟੇ ਫੜ ਇਹਨੂੰ ਓਏ, ਲਾਈਏ।
ਤੇ ਨਾਲ ਬੰਦਾ ਚਾਹੀਦਾ ਹੁਣ ਇੱਕ ਹੋਰ ਨਾਲ ਪਾਉਣ ਲਾਉਣ ਨੂੰ। ਬੰਦੇ ਦੋ ਤਿੰਨ ਪੱਕੇ ਚਾਹੀਦੇ ਫਿਰ ਤਾਂ ਪੱਠੇ ਵੱਢਣ ਨੂੰ।
ਇੱਥੋਂ ਆ ਫੜ ਲੈ, ਉਹ ਮੰਜੇ ਤੇ ਰੱਖੇ ਲੈ ਭਾਜੀ।
ਸਿੱਧੇ ਰੱਖੀਂ ਮੋਟੇ।